ਤੁਸੀਂ ਇਹ ਦੇਖੋ ਵੀ ਆਪਣੇ ਆਪ ਨੂੰ ਸ਼ਹੀਦ ਭਗਤ ਸਿੰਘ ਨਾਲ ਆਪਣਾ ਮੁਕਾਬਲਾ ਕਰ ਰਿਹਾ ਵੀ ਉਹ ਵੀ ਜੇਲ੍ਹ 'ਚ ਸੀਗੇ। ਉਹ ਜੇਲ੍ਹ ਵਿੱਚ ਦੇਸ਼ ਦੀ ਆਜ਼ਾਦੀ ਲਈ ਸੀਗੇ। ਸਾਰੇ ਭਾਰਤ ਦੀ ਆਜ਼ਾਦੀ ਦੀ ਲੜਾਈ ਵਿਦੇਸ਼ੀਆਂ ਦੇ ਵਿਰੁੱਧ, ਅੰਗਰੇਜ਼ਾਂ ਦੇ ਵਿਰੁੱਧ ਲੜ ਰਹੇ ਸੀ। ਇਹ ਇਹਦੀ ਕੀ ਲੜਾਈ ਹੈ? ਇਹਨੇ ਤੇ ਤੀਹ ਕਰੋੜ ਰੁਪਏ ਦਾ ਕਿ ਇਸ ਤੋਂ ਵੀ ਜ਼ਿਆਦਾ ਪੈਸੇ ਦਾ ਤੇ ਇਹਨੇ ਆਪਣਾ ਬੰਗਲੋ ਬਣਾਇਆ, ਘਰ। ਇਹਨਾਂ ਦਾ ਭਗਤ ਸਿੰਘ ਨਾਲ ਕੀ ਮੁਕਾਬਲਾ ਹੋ ਸਕਦਾ? ਜਿੱਥੇ ਨਾਂ ਤੇ ਰੱਖਿਆ ਹੋਇਆ ਆਮ ਆਦਮੀ ਪਾਰਟੀ, ਸਿੰਬਲ ਲੈ ਲਿਆ ਝਾੜੂ ਦਾ, ਤੇ ਜਿਹੜਾ ਘਰ ਬਣਾਇਆ ਚੀਫ ਮਿਨਿਸਟਰ ਨੇ, ਸਰਕਾਰ ਦਾ ਪੈਸਾ ਲੱਗਾ ਨਾ, ਲੋਕਾਂ ਦਾ ਪੈਸਾ ਲੱਗਾ। ਇਹ ਗੱਲ ਕਿਸੇ ਦੇ ਵੀ ਗੱਲ ਚੋਂ ਨਹੀਂ ਲੰਘਦੀ। ਮਜਬੂਰੀ ਤੇ ਸਪਸ਼ਟ ਹੈ ਨਾ ਵੀ ਜੇਕਰ ਤੁਸੀਂ ਨਹੀਂ ਦਿੰਦੇ ਤੇ ਲੈਫਟੀਨੈਂਟ ਗਵਰਨਰ ਕਹੇਗਾ ਵੀ ਜਿਹੜਾ ਮੁੱਖ ਮੰਤਰੀ ਹੈ ਉਹ ਤੇ ਕੰਮ ਕਰਨ ਦੇ ਯੋਗ ਹੀ ਨਹੀਂ। ਬਾਕੀ ਤੇ ਇਹ ਸਾਰਾ ਕੁਝ ਪ੍ਰੋਪੇਗੰਡੇ ਲਈ ਕਰ ਰਿਹਾ kejriwal।
Auzar Tv ਦੇ ਫੇਸਬੁੱਕ ਅਤੇ YouTube page ਦੇ ਨਾਲ ਜੁੜ ਚੁੱਕੇ ਹੋ, ਮੈਂ ਤੁਹਾਡੇ ਨਾਲ ਜਗਸੀਰ ਸਿੰਘ। ਅੱਜ ਚਰਚਾ ਕਰਾਂਗੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ kejriwal ਲਗਾਤਾਰ ਜੇਲ੍ਹ ਦੇ ਵਿੱਚ ਸੀਗੇ, ਸ਼ਰਾਬ ਘੁਟਾਲੇ ਦੇ ਮਾਮਲੇ ਦੇ ਵਿੱਚ ਬੜੀ ਕਰਪਸ਼ਨ ਕੀਤੀ ਹੋਈ ਸੀ ਕਹਿੰਦੇ ਐਕਸਾਈਜ਼ ਪਾਲਿਸੀ ਦੇ ਵਿੱਚ, ਉਸ ਉੱਤੇ ਚਰਚਾ ਕਰਾਂਗੇ। ਅਸਤੀਫਾ ਮਨਜ਼ੂਰ ਜਿਹੜਾ ਹੋ ਚੁੱਕਿਆ ਹੋ ਜਾਏਗਾ, ਬਹੁਤ ਵੱਡੇ ਸਵਾਲ ਨੇ, ਇਸ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਚੰਚਲ ਮਨੋਹਰ ਸਿੰਘ ਜੀ ਨੇ ਕਿ ਇਸ ਅਸਤੀਫੇ ਦੇ ਮਾਇਨੇ ਕੀ ਰਹਿਣ ਵਾਲੇ ਨੇ। ਸਰ, ਇਸ ਦੇ ਵਿੱਚ ਸਵਾਲ ਸਭ ਤੋਂ ਪਹਿਲਾਂ ਇਹੀ ਹੈ ਕਿ ਅਰਵਿੰਦ kejriwal ਹੋਰੀ ਅਸਤੀਫਾ ਦੇਣ ਲਈ ਮਜਬੂਰ ਹੋ ਗਏ। ਜਦੋਂ ਹੀ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਂਦੇ ਨੇ, ਪਹਿਲਾਂ ਤਾਂ ਸ਼ਰਤਾਂ ਹੁੰਦੀਆਂ ਨੇ ਕਿ ਇਹ ਇਹ ਗੱਲਾਂ ਜਿਹੜੀਆਂ ਨੇ ਬਾਹਰ ਜਾ ਕੇ ਤੁਸੀਂ ਨਹੀਂ ਕਰਨੀਆਂ। ਤੁਸੀਂ ਹੁਣ ਕਿਵੇਂ ਦੇਖਦੇ ਹੋ ਜਿਹੜਾ ਅਸਤੀਫਾ ਦੇਣ ਲਈ ਮਜਬੂਰ ਹੋ ਰਹੇ?
ਦੇਖੋ, ਇਵੇਂ ਹੈ ਵੀ ਇਹਨਾਂ ਦੀ ਜਿਹੜੀ ਜ਼ਮਾਨਤ ਹੋਈ ਹੈ ਨਾ, ਉਹ ਸ਼ਰਤਾਂ ਨਾਲ ਹੋਈ ਹੈ।
ਹੂੰ। ਹੂੰ।
ਸੁਪਰੀਮ ਕੋਰਟ ਦੇ ਡਿਵੀਜ਼ਨ ਬੈਂਚ ਨੇ, ਦੋ ਜੱਜਾਂ ਦੇ ਬੈਂਚ ਨੇ ਇਹਨਾਂ ਨੂੰ ਜ਼ਮਾਨਤ ਤੇ ਦਿੱਤੀ ਹੈ, ਪਰ ਜਿਹੜੀ ਦਿੱਲੀ ਹਾਈ ਕੋਰਟ ਨੇ ਇਹਨਾਂ ਉੱਪਰ ਜਿਹੜੀਆਂ ਸ਼ਰਤਾਂ ਲਾਈਆਂ ਸੀ, ਜਿਨ੍ਹਾਂ ਨੂੰ ਅਸੀਂ ਕਹਿ ਦਈਏ ਪਾਬੰਦੀਆਂ, ਉਹ ਨਹੀਂ ਹਟਾਈਆਂ ਉਹਨਾਂ ਨੇ।
ਹੂੰ। ਹੂੰ।
ਜ਼ਮਾਨਤ ਦੇ ਦਿੱਤੀ, ਹੁਣ ਉਹ ਥੱਲੋਂ ਆਈਆਂ ਹੋਣ ਲੱਗੀਆਂ ਹੋਈਆਂ।
ਹੂੰ।
ਹੁਣ ਪਾਬੰਦੀਆਂ ਇਹ ਹੈ ਵੀ ਮੁੱਖ ਮੰਤਰੀ ਮੁੱਖ ਮੰਤਰੀ ਦੇ ਦਫ਼ਤਰ 'ਚ ਹੀ ਨਹੀਂ ਜਾ ਸਕਦਾ, ਹੈ ਜੀ।
ਹੂੰ।
ਔਰ ਜਿਹੜਾ ਇਹ ਕੇਸ ਹੈ ਇਹਦੇ ਵਿਰੁੱਧ ਵੀ ਨਹੀਂ ਬੋਲ ਸਕਦਾ ਕੋਰਟ ਦੀ ਜੱਜਮੈਂਟ ਦੇ, ਤੋਂ ਦਫ਼ਤਰ ਵੀ ਨਹੀਂ ਜਾ ਸਕਦਾ, ਫਾਈਲਾਂ ਤੇ ਦਸਤਖਤ ਵੀ ਨਹੀਂ ਕਰ ਸਕਦਾ। ਸੋ ਇਹ ਇੱਕ ਅਜਿਹੀ ਕਨਸਟੀਟਿਊਸ਼ਨਲ ਕ੍ਰਾਈਸਿਸ ਪੈਦਾ ਹੋਇਆ ਇਹਨੂੰ, ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਤੁਸੀਂ ਮੁੱਖ ਮੰਤਰੀ ਹੈਗੇ ਹੋ ਪਰ ਤੁਸੀਂ ਨਾ ਦਫ਼ਤਰ ਜਾ ਸਕਦੇ ਹੋ ਨਾ ਫਾਈਲਾਂ ਤੇ ਦਸਤਖਤ, ਫਿਰ ਕਾਹਦੇ ਮੁੱਖ ਮੰਤਰੀ ਹੋਏ ਤੁਸੀਂ?
ਹੂੰ।
ਸਰਕਾਰ ਕਿਵੇਂ ਚੱਲੇਗੀ? ਹਾਂਜੀ, ਫਿਰ ਫੈਸਲੇ ਕੌਣ ਲਏਗਾ ਇਹ ਸਾਰੇ?
ਹੂੰ।
ਤੋ kejriwal ਬੜੇ ਸਿਆਣੇ ਲੀਡਰ ਹਨ। ਇਹ ਜਿਹੜਾ ਸਾਡਾ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ, ਇਹ ਉਹਦੇ ਤੋਂ ਜ਼ਿਆਦਾ ਇਹਨਾਂ ਦਾ ਦਿਮਾਗ ਤੇਜ਼ ਹੈ।
ਹੂੰ।
ਇਹਨਾਂ ਨੇ ਇਹਨਾਂ ਨੂੰ ਇਹ ਭਾਂਫ ਗਿਆ ਕਿ ਜੇਕਰ ਚੀਫ ਮਿਨਿਸਟਰ ਦਫ਼ਤਰ ਹੀ ਨਹੀਂ ਜਾ ਸਕਦਾ, ਫਾਈਲਾਂ ਸਾਈਨ ਨਹੀਂ ਕਰ ਸਕਦਾ, ਤਾਂ ਇਹਨਾਂ ਨੂੰ ਸਰਕਾਰ ਨੂੰ ਲੈਫਟੀਨੈਂਟ ਜਿਹੜਾ ਗਵਰਨਰ ਹੈ ਦਿੱਲੀ ਦਾ, ਉਹ ਇਹਨਾਂ ਦੀ ਸਰਕਾਰ ਨੂੰ ਡਿਸਮਿਸ ਕਰਨ ਦੀ ਰਿਕਮੈਂਡੇਸ਼ਨ ਵੀ ਕਰ ਸਕਦਾ।
ਜੀ, ਹੂੰ
ਜੇਕਰ ਉਹ ਡਿਸਮਿਸ ਕਰ ਦਿੰਦਾ ਹੈ ਤੇ ਤਾਂ ਵੀ ਤੇ ਉਹ ਮੁੱਖ ਮੰਤਰੀ ਨਹੀਂ ਰਹਿੰਦੇ, ਤਾਂ ਵੀ ਤਾਂ ਮੁੱਖ ਮੰਤਰੀ ਦਾ ਪਦ ਗਿਆ।
ਜੀ, ਹੂੰ ਜੀ।
ਤਾਂ ਉਹਦੇ ਵਿੱਚ ਜੇ ਉਸ ਤਰ੍ਹਾਂ ਜਾਂਦਾ ਪਦ ਤੇ ਉਹ ਵਿਕਟਮ ਬਣ ਜਾਂਦੇ ਨੇ ਕਿ ਜੀ ਮੈਨੂੰ ਹਟਾ ਦਿੱਤਾ।
ਹੂੰ
ਉਹ ਵਿਕਟਮ ਬਣਨ ਦੀ ਥਾਂ ਹੀਰੋ ਬਣਨ ਦੀ ਕੋਸ਼ਿਸ਼ ਵਿੱਚ ਉਹਨਾਂ ਨੇ ਕਿਹਾ ਵੀ ਮੈਂ ਆਪ ਰਿਜ਼ਾਈਨ ਕਰ ਰਿਹਾ ਦੋ ਦਿਨਾਂ 'ਚ।
ਹੂੰ
ਇੱਦਾਂ ਕਦੀ ਹਿਸਟਰੀ 'ਚ ਹੋਇਆ ਕਿ ਕੋਈ ਵੀ ਨੇਤਾ ਰਿਜ਼ਾਈਨ ਕਰਨ ਦੀ ਡੇਟ ਦੱਸੇ ਦੋ ਦਿਨ 'ਚ ਮੈਂ ਕਿ ਰਿਜ਼ਾਈਨ ਉਹਨਾਂ ਨੇ ਕਰਤਾ, ਕੱਲ੍ਹ ਉਹਨਾਂ ਨੇ ਰਿਜ਼ਾਈਨ ਕਰਨਾ?
ਸਰ, ਜਦੋਂ ਬਾਹਰ ਜ਼ਮਾਨਤ ਤੇ ਆਉਂਦੇ ਨੇ, ਸ਼ਰਤਾਂ ਬਹੁਤ ਹੁੰਦੀਆਂ ਨੇ ਕਿ ਅਰਵਿੰਦ ਕੇਜਰੀਵਾਲ ਮਜਬੂਰ ਹੈ ਅਸਤੀਫਾ ਦੇਣ ਨੂੰ ਜਾਂ ਫਿਰ ਇਸ ਦੇ ਪਿੱਛੇ ਹੋਰ ਕਾਰਨ ਹੈ? ਪਰ ਜੇ ਅਸਤੀਫਾ ਦਿੰਦੇ ਨੇ, ਇਸ ਦਾ ਨੁਕਸਾਨ ਅਰਵਿੰਦ ਕੇਜਰੀਵਾਲ ਨੂੰ ਜਾਂ ਕਿਸੇ ਹੋਰ ਨੂੰ ਫਾਇਦਾ ਹੋਣਾ?
ਨਹੀਂ, ਦੇਖੋ, ਮਜਬੂਰੀ ਤੇ ਸਪਸ਼ਟ ਹੈ ਨਾ ਵੀ ਜੇਕਰ ਤੁਸੀਂ ਨਹੀਂ ਦਿੰਦੇ ਤੇ ਲੈਫਟੀਨੈਂਟ ਗਵਰਨਰ ਕਹੇਗਾ ਵੀ ਜਿਹੜਾ ਮੁੱਖ ਮੰਤਰੀ ਹੈ ਉਹ ਤੇ ਕੰਮ ਕਰਨ ਦੇ ਯੋਗ ਹੀ ਨਹੀਂ ਕਾਨੂੰਨ ਤੌਰ ਤੇ।
ਹੂੰ
ਸੁਪਰੀਮ ਕੋਰਟ ਨੇ ਉਹਨੂੰ ਜ਼ਮਾਨਤ ਤੇ ਦੇ ਦਿੱਤੀ ਹੈ, ਪਰ ਉਹਦੇ ਤੇ ਪਾਬੰਦੀਆਂ ਬਰਕਰਾਰ ਰੱਖੀਆਂ।
ਜੀ, ਹੂੰ
ਤਾਂ ਉਹਨਾਂ ਨੂੰ ਇਹ ਖਤਰਾ ਸੀ ਵੀ ਲੈਫਟੀਨੈਂਟ ਗਵਰਨਰ ਇਹਨਾਂ ਦੀ ਜਿਹੜੀ ਗਵਰਨਮੈਂਟ ਡਿਸਮਿਸ ਕਰਨ ਦੀ ਰਿਕਮੈਂਡੇਸ਼ਨ ਕਰੇਗਾ ਤੇ ਜਿਹੜੀ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੀ ਸਰਕਾਰ ਹੈ ਉਹ ਡਿਸਮਿਸ ਕਰ ਦੇਗੀ।
ਹੂੰ
ਤਾਂ ਉਸ ਤੋਂ ਬਚਣ ਲਈ ਇਹਨਾਂ ਨੇ ਪਹਿਲੇ ਹੀ ਆਪ ਅਨਾਉਂਸ ਕਰਤਾ ਕਿ ਮੈਂ ਜਿਹੜਾ ਇਹ ਰਿਜ਼ਾਈਨ ਕਰ ਰਿਹਾ ਤੇ ਨਵਾਂ ਬਣੇਗਾ ਚੀਫ ਮਿਨਿਸਟਰ।
ਹੂੰ ਹੂੰ
ਜਿਹੜੀ ਗੱਲ ਤੁਸੀਂ ਕਰ ਰਹੇ ਹੋ ਮਨੀਸ਼ ਸਿਸੋਦੀਆ ਜੀ ਦੀ, ਨੰਬਰ ਦੋ ਸੀਗੇ ਉਹ ਜਿਹੜਾ ਕੇਸ ਕੇਜਰੀਵਾਲ ਤੇ ਆ ਉਹੀ ਕੇਸ ਮਨੀਸ਼ ਸਿਸੋਦੀਆ ਜੀ ਤੇ,
ਹੂੰ ਜੀ, ਹੂੰ ਐਕਸਾਈਜ਼ ਪਾਲਿਸੀ ਦੇ ਕੇਸ ਦੋਨਾਂ ਹੂੰ
ਦੋਨਾਂ ਦੇ ਸੇਮ ਹੈ। ਇਸ ਲਈ ਉਹਨਾਂ ਨੇ ਪਹਿਲੇ ਹੀ ਕਹਿਤਾ ਵੀ ਮਨੀਸ਼ ਸਿਸੋਦੀਆ ਜੀ ਵੀ ਨਹੀਂ ਬਣਨਗੇ ਚੀਫ ਮਿਨਿਸਟਰ, ਕਿਉਂਕਿ ਉਹ ਤੇ ਫਿਰ ਉਹੀ ਗੱਲ ਹੋ ਗਈ ਕਿ ਉਹਨਾਂ ਉੱਪਰ ਵੀ ਉਹੀ ਪਾਬੰਦੀਆਂ ਲੱਗਣਗੀਆਂ ਜਿਹੜੀਆਂ ਉਹਨਾਂ ਤੇ ਲੱਗੀਆਂ ਹੋਈਆਂ।
ਹੂੰ ਹੂੰ ਹੂੰ
ਤੋ ਇਸ ਲਈ ਨਵਾਂ ਚੀਫ ਮਿਨਿਸਟਰ ਉਹਨਾਂ ਨੇ ਚੁਣਨਾ ਯੋਗ ਸਮਝਿਆ।
ਹੂੰ
ਤੋ ਫਿਰ ਉਹਨਾਂ ਨੇ ਹੁਣ ਉਹ ਇਸ ਤਰ੍ਹਾਂ ਹੁਕਮ ਕਰ ਰਹੇ ਨੇ
ਹੂੰ
ਕੇਂਦਰ ਸਰਕਾਰ ਨੂੰ ਤੇ ਚੀਫ ਇਲੈਕਸ਼ਨ ਕਮਿਸ਼ਨ ਨੂੰ ਬਈ ਤੁਸੀਂ ਨਵੰਬਰ ਵਿੱਚ ਮਹਾਰਾਸ਼ਟਰਾ ਨਾਲ ਹੀ ਸਾਡੀ ਦਿੱਲੀ ਦੀਆਂ ਚੋਣਾਂ ਕਰਾਓ।
ਹੂੰ
ਉਹ ਕਿਉਂ ਇਹਨਾਂ ਦੀ ਗੱਲ ਮੰਨਣਗੇ?
ਇਹਦਾ ਕਾਰਨ ਕੀ ਹੈ? ਹਰਿਆਣਾ ਦੀਆਂ ਜਿਹੜੀਆਂ ਇਲੈਕਸ਼ਨਸ ਨੇ, ਉਹ ਅਰਵਿੰਦ ਕੇਜਰੀਵਾਲ ਨੂੰ ਕਹਿਣਾ ਪੈ ਰਿਹਾ, ਕਿਉਂ ਕਹਿਣਾ ਪੈ ਰਿਹਾ? ਕੀ ਕਾਰਨ ਨੇ? ਕਿਉਂਕਿ ਇੱਕੋ ਵਾਰੀ ਇਹ ਚੀਜ਼ਾਂ ਨਿਕਲਦੀਆਂ ਸਾਰੀਆਂ ਨਾਲ, ਅਸਤੀਫਾ ਦੇਣਾ, ਇਹ ਗੱਲਾਂ ਕਹਿਣੀਆਂ। ਬੀਜੇਪੀ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਨਹੀਂ ਮੰਨੇਗੀ, ਫਿਰ ਬੀਜੇਪੀ ਗੱਲ ਮੰਨੇਗੀ ਕਿਉਂ?
ਨਹੀਂ, ਬੀਜੇਪੀ ਨੇ ਕਹਿ ਦਿੱਤਾ ਵੀ ਤੁਸੀਂ ਅਸੈਂਬਲੀ ਡਿਸੋਲਵ ਕਰੋ ਤੇ ਚੋਣਾਂ ਹੋ ਜਾਣਗੀਆਂ ਬਾਨਵੇਂ ਉਹਨੇ ਕਿਹਾ ਕਿ ਤੁਹਾਡੇ ਕੋਲ ਸੱਤਰ ਹੈਗੇ ਨੇ ਐਮ ਐਲ ਏ, ਤੁਸੀਂ ਕਿਉਂ ਅਸੈਂਬਲੀ ਕਿਉਂ ਕਰਨਾ ਚਾਹੁੰਦੇ ਹੋ, ਇਲੈਕਸ਼ਨਾਂ ਕਰਾਉਣਾ ਚਾਹੁੰਦੇ ਹੋ?
ਹੂੰ ਹੂੰ
ਤੁਹਾਡੇ ਕੋਲ ਮੈਜੋਰਿਟੀ ਹੈ, ਸਰਕਾਰ ਨੂੰ ਖਤਰਾ ਨਹੀਂ ਹੈਗਾ, ਫੇਰ ਕਿਉਂ ਕਰਨਾ ਚਾਹੁੰਦੇ ਹੋ?
ਹੂੰ
ਜੇ ਤੁਸੀਂ ਕਰਨੀ ਹੈ, ਉਹਨਾਂ ਦੇ ਬੁਲਾਰੇ ਨੇ ਕਿਹਾ ਬੀਜੇਪੀ ਦੇ ਨੇ ਵੀ ਤੁਸੀਂ ਅਸੈਂਬਲੀ ਡਿਜ਼ੋਲਵ ਕਰ ਦਿਓ ਤੇ ਚੋਣਾਂ ਹੋ ਜਾਣਗੀਆਂ।
ਹੂੰ ਹੂੰ
ਪਰ ਜੇ ਤੁਸੀਂ ਅਸੈਂਬਲੀ ਡਿਜ਼ੋਲਵ ਕਰ ਦਿੰਦੇ ਨੇ ਤੇ ਫਿਰ ਕੇਂਦਰ ਜਿਹੜਾ ਉੱਥੇ ਲੈਫਟੀਨੈਂਟ ਗਵਰਨਰ ਨੂੰ ਇਹਦੀ ਐਡਮਿਨਿਸਟ੍ਰੇਸ਼ਨ ਦੇ ਦਿੰਦਾ।
ਹੂੰ ਹੂੰ
ਜੇ ਲੈਫਟੀਨੈਂਟ ਗਵਰਨਰ ਇਸ ਨੂੰ ਡਿਜ਼ੋਲਵ ਕਰਵਾ ਦਿੰਦਾ, ਗਵਰਨਮੈਂਟ ਨੂੰ ਡਿਸਮਿਸ ਕਰਵਾ ਦਿੰਦਾ, ਆਪਣੀ ਹੋਮ ਮਿਨਿਸਟਰੀ ਤੋਂ prime minister government of Narendra Modi ਕਰ ਦਿੰਦੀ, ਤਾਂ ਵੀ ਲੈਫਟੀਨੈਂਟ ਗਵਰਨਰ ਦੇ ਕੋਲ ਪ੍ਰਸ਼ਾਸਨਿਕ ਕੰਟਰੋਲ ਆ ਜਾਏਗਾ।
ਹੂੰ ਹੂੰ
ਤੋ ਜਿਹੜੀ ਆਮ ਆਦਮੀ ਪਾਰਟੀ ਇਹ ਨਹੀਂ ਚਾਹੁੰਦੀ ਕਿ ਚੋਣਾਂ ਦਾ ਵਕਤ ਹੈ ਤੇ ਇਹਦਾ ਕੰਟਰੋਲ ਜਿਹੜਾ ਹੈ ਉਹ ਚਲਾ ਜਾਏ ਕੇਂਦਰ ਕੋਲ।
ਹੂੰ ਕੇਂਦਰ ਕੋਲ, ਹੂੰ
ਇਸ ਲਈ ਉਹ ਕਹਿੰਦੇ ਨੇ ਵੀ ਅਸੀਂ ਰਿਕਮੈਂਡ ਕਰਾਂਗੇ ਇਸ ਦਾ ਕਿ ਵੀ ਤੁਸੀਂ ਚੋਣਾਂ ਕਰੋ।
ਹੂੰ
ਤੋ ਕੈਬਨਿਟ ਕੱਲ ਬਣ ਜਾਏਗਾ ਨਵਾਂ ਮੁੱਖ ਮੰਤਰੀ, ਦੇਖੋ ਕੌਣ ਬਣਦਾ, ਤੇ ਉਸ ਤੋਂ ਬਾਅਦ ਕੈਬਨਿਟ ਕਹੇਗੀ ਵੀ ਇਹਦੀਆਂ ਚੋਣਾਂ ਕਰੋ।
ਹੂੰ
ਜਿਹੜੀ ਆਮ ਆਦਮੀ ਪਾਰਟੀ ਹੈ ਉਹਦਾ ਜੋ ਅਤੀਸ਼ੀ ਮਰਲੇਨਾ ਨੇ ਜੋ ਐਜੂਕੇਸ਼ਨ ਮਿਨਿਸਟਰ ਹਨ, ਉਹਨਾਂ ਨੇ ਇੱਕ ਬਿਆਨ ਵਿੱਚ ਕਿਹਾ ਕਿ ਅਗਰ ਛੇ ਮਹੀਨੇ ਤੋਂ ਘੱਟ ਰਹਿੰਦੀ ਹੋਵੇ ਟਰਮ ਕਿਸੇ ਸਰਕਾਰ ਦੀ ਤਾਂ ਉਸ ਦੀ ਇਲੈਕਸ਼ਨ ਕਰਵਾ ਸਕਦਾ ਕੇਂਦਰ।
ਮਰ ਲੈਣਾ। ਹੂੰ ਹੂੰ
ਤੋ ਇਹਨਾਂ ਦੇ ਕੋਲ ਹੈਗੀ ਹੈ ਪੰਜ ਮਹੀਨੇ ਰਹਿੰਦੇ ਨੇ, ਫਰਵਰੀ 'ਚ ਹੈ, ਤੋ ਫਰਵਰੀ ਦੀ ਥਾਂ ਇਹ ਨਵੰਬਰ ਵਿੱਚ ਕਰਾਉਣਾ ਚਾਹੁੰਦੇ ਮਹਾਰਾਸ਼ਟਰਾਂ ਦੀਆਂ ਚੋਣਾਂ ਨਾਲ, ਜਿਹੜੀ ਕਿ ਇਹਨਾਂ ਦੀ ਜਿਹੜੀ ਇਹ ਮੰਗ ਹੈ ਇਹ ਕਦੇ ਵੀ ਕੇਂਦਰ ਸਵੀਕਾਰ ਨਹੀਂ ਕਰੇਗਾ।
ਹੂੰ ਪੂਰੀ ਨਹੀਂ ਹੈਗੀ। ਅੱਛਾ ਸਰ, ਇਹ ਕੌਨਫੀਡੈਂਸ ਦੇ ਨਾਲ ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਕਿ ਮੈਨੂੰ ਜਿਵੇਂ ਲੋਕਾਂ ਨੇ ਪਹਿਲਾਂ ਚੁਣਿਆ, ਅਰਵਿੰਦ ਕੇਜਰੀਵਾਲ ਕਹਿ ਰਹੇ ਨੇ ਲੋਕਾਂ ਨੇ ਮੈਨੂੰ ਪਹਿਲਾਂ ਚੁਣਿਆ, ਦੋ ਤਿੰਨ ਵਾਰੀ ਮੈਂ ਇਸ ਤਰੀਕੇ ਨਾਲ ਆਇਆ, ਮੈਨੂੰ ਪਿਆਰ ਦਿੱਤਾ, ਹੁਣ ਵੀ ਉਸ ਤਰੀਕੇ ਨਾਲ ਕੌਨਫੀਡੈਂਸ ਨਾਲ ਕਹਿ ਰਹੇ ਨੇ ਕਿ ਚੋਣਾਂ ਕਰਵਾਓ, ਲੋਕ ਮੈਨੂੰ ਫਿਰ ਤੋਂ ਚੁਣਨਗੇ।
ਦੇਖੋ ਇਵੇਂ ਹੈ ਵੀ ਇੱਕ ਕੋਰਟਾਂ ਦਾ ਪੱਖ ਹੈ ਕਿ ਜਿਹੜੀ ਕ੍ਰਿਮੀਨਲ ਅਫੈਂਸਿਸ ਹੁੰਦੇ ਨੇ ਉਹਦਾ ਨਿਆਂ ਕੋਰਟਾਂ ਨੇ ਦੇਣਾ ਹੁੰਦਾ।
ਹੂੰ
ਇਹ ਕਹਿੰਦੇ ਵੀ ਮੇਰੇ ਨਾਲ ਮੇਰਾ ਮੇਰੇ ਨੂੰ ਨਿਆਂ ਦੇਣਗੇ ਜਨਤਾ ਦੇਗੀ, ਮੇਰੇ ਵੋਟਰ ਦੇਣਗੇ।
ਹੂੰ
ਹੁਣ ਵੋਟਰ ਤੇ ਤੁਹਾਨੂੰ ਦੇਣਗੇ, ਲਾਲੂ ਪ੍ਰਸਾਦ ਯਾਦਵ ਨੂੰ ਵੀ ਜੇਲ੍ਹ ਜਾਣਾ ਪਿਆ, ਕੋਰਟਾਂ ਨੇ ਉਹਨੂੰ ਅੰਦਰ ਕਰਤਾ।
ਹੂੰ
ਪਰ ਜਦੋਂ ਤੁਹਾਨੂੰ ਕੋਈ ਕੋਰਟ ਸਜ਼ਾ ਦੇ ਦੇਗੀ ਤੇ ਜੇ ਉਹਦੀ ਸਜ਼ਾ ਦੋ ਸਾਲ ਤੋਂ ਵੱਧ ਹੋਏਗੀ ਤੇ ਤੁਸੀਂ ਚੋਣਾਂ ਲੜ ਨਹੀਂ ਸਕੋਗੇ।
ਹੂੰ ਹੂੰ
ਇਹ ਬੜਾ ਇੱਕ ਕਾਨੂੰਨੀ ਨੁਕਤਾ ਹੈ। ਇਹ ਫੈਸਲਾ ਕਦੋਂ ਹੁੰਦਾ? ਜਿਵੇਂ ਕੇਜਰੀਵਾਲ ਨੇ ਕਹਿ ਦਿੱਤਾ ਕਿ ਮੈਨੂੰ ਤੇ ਜੀ ਦੱਸਿਆ ਐਕਸਪਰਟਸ ਨੇ ਵੀ ਇਹ ਕੇਸ ਪੰਜ ਸਾਲ ਵੀ ਚੱਲ ਸਕਦਾ, ਦਸ ਸਾਲ ਵੀ ਚੱਲ ਸਕਦਾ, ਤੋ ਇਸ ਲਈ ਮੈਂ ਲਟਕਦਾ ਰਹਾਂਗਾ, ਮੈਂ ਰਿਜ਼ਾਈਨ ਕਰ ਦੇਣਾ।
ਹੂੰ
ਜਿਹੜਾ ਵੀ ਨਵਾਂ ਚੀਫ ਮਿਨਿਸਟਰ, ਹੁਣ ਨਵਾਂ ਚੀਫ ਮਿਨਿਸਟਰ ਉਹ ਕਿਹਨੂੰ ਬਣਾਉਣਗੇ?
ਕੌਣ ਹੈ ਚੀਫ ਮਿਨਿਸਟਰ ਨਵਾਂ? ਆਤਿਸ਼ੀ ਹੋਏਗੀ, ਜਿਵੇਂ ਤੁਸੀਂ ਇਹਨਾਂ ਦਾ ਨਾਮ ਲਿਆ।
ਦੇਖੋ ਜੀ, ਇਵੇਂ ਹੈ ਵੀ ਉਹਨਾਂ
ਮਨੀਸ਼ ਸਿਸੋਦੀਆ ਨੂੰ ਕਲੀਅਰ ਕਰਤਾ ਕਿ ਉਹ ਤਾਂ ਬਣਨਗੇ ਨਹੀਂ, ਹੋਰ ਕੌਣ ਹੋਇਆ?
ਉਹ ਨਹੀਂ ਬਣਨਗੇ। ਦੇਖੋ, ਉਹ ਤੇ ਉਹਨੇ ਸਪਸ਼ਟ ਕਰਤਾ ਵੀ ਅਸੀਂ ਤੇ ਸਟਰੀਟ ਵਿੱਚ ਲੋਕਾਂ ਕੋਲ ਜਾਵਾਂਗੇ, ਸੜਕਾਂ ਤੇ। ਦੋਨੋਂ ਲੀਡਰ ਉਹਨਾਂ ਦੇ ਚਾਰ ਚਾਰ ਲੀਡਰ ਜਿਨ੍ਹਾਂ ਦੇ ਨਾਂ ਸਾਹਮਣੇ ਆਉਂਦੇ ਨੇ।
ਹੂੰ ਉਹਨਾਂ ਦੇ ਪਤਨੀ ਵੀ ਹੋ ਸਕਦੇ ਆ।
ਸਭ ਤੋਂ ਉੱਪਰ ਨਾਂ ਚੱਲ ਰਿਹਾ ਅਤੀਸ਼ੀ ਮਾਰਲੇਨਾ ਦਾ। ਇਹ ਐਜੂਕੇਸ਼ਨ ਮਿਨਿਸਟਰ ਹੈ, ਇਹ ਨਜ਼ਦੀਕ ਵੀ ਬੜੀ ਹੈ ਆਪਣੇ ਕੇਜਰੀਵਾਲ ਨੂੰ, ਇਹਨਾਂ 'ਚ ਵਿਸ਼ਵਾਸ ਵੀ ਬੜਿਆ ਔਰ ਇਹ ਪੜ੍ਹੀ ਲਿਖੀ ਹੈ, ਦਿੱਲੀ ਤੋਂ ਕੀਤੀ ਹੈ ਇਹਨਾਂ ਨੇ ਗ੍ਰੈਜੂਏਸ਼ਨ ਦੀ ਔਰ ਇਹਦੇ ਬਾਅਦ ਇਹਨਾਂ ਨੇ ਆਕਸਫੋਰਡ ਵਿੱਚ ਵੀ ਕੁਛ ਦੇਰ ਪੜ੍ਹਾਈ ਕੀਤੀ ਹੈ, ਸੋ ਪੜ੍ਹੀ ਲਿਖੀ।
ਹੂੰ ਹੂੰ
ਹੁਣ ਦੂਜਾ ਉਹਨਾਂ ਦੇ ਹੈਗਾ ਸੌਰਭ ਭਾਰਦਵਾਜ, ਦੂਜਾ ਸੀਨੀਅਰ ਲੀਡਰ, ਔਰ ਤੀਸਰਾ ਹੈਗਾ ਇਹਨਾਂ ਦੇ ਕੈਲਾਸ਼ ਗਹਿਲੋਤ।
ਹੂੰ ਹੂੰ ਹੂੰ
ਤੋ ਸੁਨੀਤਾ ਕੇਜਰੀਵਾਲ ਦਾ ਵੀ ਨਾਂ ਚੱਲਦਾ ਹੈ, ਪਰ ਸੁਨੀਤਾ ਕੇਜਰੀਵਾਲ ਨੂੰ ਜੇ ਬਣਾਉਣਗੇ ਤੇ ਲੋਕਾਂ ਵਿੱਚ ਫਿਰ ਪਰਿਵਾਰਵਾਦ ਦੀ ਗੱਲ ਜਾਏਗੀ, ਕਿਉਂਕਿ ਉਹਨੂੰ ਕੋਈ ਇਲੈਕਸ਼ਨ ਲੜਨ ਦੀ ਲੋੜ ਵੀ ਨਹੀਂ, ਕਿਉਂਕਿ ਛੇ ਮਹੀਨੇ ਤੋਂ ਵਿੱਚ ਵਿੱਚ ਚੋਣਾਂ ਹੋ ਜਾਣਗੀਆਂ, ਛੇ ਮਹੀਨੇ ਤੱਕ ਕੋਈ ਵੀ ਜਿਹੜਾ ਉਹ ਚੀਫ ਮਿਨਿਸਟਰ ਰਹਿ ਸਕਦਾ।
ਹੂੰ ਹੂੰ
ਪਰ ਜਿਵੇਂ ਲੱਗ ਰਿਹਾ ਕਿ ਅਤੀਸ਼ੀ ਮਾਰਲੇਨਾ ਨੂੰ ਹੀ ਬਣਾਏਗਾ ਪਾਰਟੀ, ਕਿਉਂਕਿ ਉਹਨਾਂ ਕੋਲ ਇਸ ਤੋਂ ਵਧੀਆ ਲੀਡਰ ਕੋਈ ਨਹੀਂ ਹੈਗਾ, ਕਿਉਂਕਿ ਉਹ ਔਰਤ ਵੀ ਹੈ, ਵਿਮਨ, ਤੇ ਵਿਮਨ ਸਿੰਪਥੀ ਵੀ ਵੋਟਾਂ ਲੈਣੀਆਂ ਨੂੰ ਉਹ ਵੀ ਜਾਏਗੀ।
ਹੂੰ
ਸੋ ਇਹ ਲੱਗ ਜਾਏਗਾ ਕੱਲ ਪਤਾ।
ਹੂੰ ਬਿਲਕੁਲ। ਅੱਛਾ ਸਰ, ਜਿਸ ਤਰੀਕੇ ਨਾਲ ਇਹਨਾਂ ਦਾ ਇੰਡੀਆ ਗੱਠਜੋੜ ਹੋਇਆ ਸੀਗਾ ਵੱਡੇ ਲੈਵਲ ਦੇ ਉੱਤੇ, ਕੀ ਲੱਗਦਾ ਕਿ ਇੰਡੀਆ ਗੱਠਜੋੜ ਦਾ ਵੀ ਇਹਨਾਂ ਨੂੰ ਸਾਥ ਮਿਲ ਸਕਦਾ ਹੈ, ਜਿਸ ਤਰੀਕੇ ਨਾਲ ਇਹ ਘਿਰੇ ਹੋਏ ਨੇ? ਇੱਕ ਕਰਪਟ ਕਰਪਟ ਕਿਹਾ ਜਾ ਰਿਹਾ, ਅਰਵਿੰਦ ਕੇਜਰੀਵਾਲ ਕਰਪਟ ਹੈ, ਕਰਪਸ਼ਨ ਕੀਤੀ ਹੈ ਐਕਸਾਈਜ਼ ਪਾਲਿਸੀ ਦੇ ਵਿੱਚ, ਪਰ ਦੂਜੇ ਪਾਸੇ ਇਹ ਵੀ ਆ ਜਾਂਦਾ ਕਿ ਗੱਠਜੋੜ ਦੇ ਨਾਲ ਚੱਲ ਕੇ ਜਿੱਤ ਸਕਦੇ ਨੇ। ਕੀ ਲੱਗਦਾ ਕਿ ਗੱਠਜੋੜ ਹੋ ਸਕਦਾ ਹੈ? ਬੜਾ ਇੰਪੋਰਟੈਂਟ ਹੈ।
ਨਹੀਂ, ਦੇਖੋ, ਗੱਠ ਜੋੜ ਗੱਠ ਜੋੜ ਹਰਿਆਣੇ 'ਚ ਤੇ ਨਹੀਂ ਹੋਇਆ, ਸਮਝੋ।
ਹੂੰ ਹੂੰ
ਹਰਿਆਣੇ 'ਚ ਇਸ ਕਰਕੇ ਨਹੀਂ ਹੋਇਆ ਕਿਉਂਕਿ ਆਮ ਆਦਮੀ ਪਾਰਟੀ ਬਹੁਤ ਐਂਬੀਸ਼ੀਅਸ ਹੋ ਗਈ।
ਹੂੰ
ਆਮ ਆਦਮੀ ਪਾਰਟੀ ਨੇ ਪਹਿਲੇ ਉਹਨਾਂ ਤੋਂ ਵੀਹ ਸੀਟਾਂ ਮੰਗੀਆਂ, ਫਿਰ ਦਸ ਤੇ ਆ ਗਏ, ਫਿਰ ਪੰਜ ਤੇ ਆ ਗਏ।
ਹੂੰ ਹੂੰ
ਜਿਹੜਾ ਕਾਂਗਰਸ ਹੈ, ਉਹਨਾਂ ਨੂੰ ਦੋ ਸੀਟਾਂ ਤੋਂ ਵੱਧ ਨਹੀਂ ਦੇਣਾ ਚਾਹੁੰਦੀ।
ਹੂੰ
ਕਾਂਗਰਸ ਦਾ ਸਟੈਂਡ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਕਿ ਉਹ ਇਹ ਹੈ ਕਿ ਜੇ ਅਸੀਂ ਇਹਨਾਂ ਨੂੰ ਦਸ ਸੀਟਾਂ ਦਿੰਦੇ ਹਾਂ ਤੇ ਇਹ ਸਾਰੀਆਂ ਹੀ ਹਾਰ ਜਾਂਦੇ ਨੇ ਤੇ ਫਿਰ ਬੀਜੇਪੀ ਦੀ ਸਰਕਾਰ ਬਣ ਜਾਏਗੀ, ਜਿੱਤਣ ਦੀ।
ਹੂੰ
ਵੀ ਅਸੀਂ ਇਹਨਾਂ ਨੂੰ, ਉਹਨਾਂ ਨੇ ਕਾਂਗਰਸ ਨੇ ਇਹਨਾਂ ਨੂੰ ਦੋ ਹਜ਼ਾਰ ਚੌਵੀ ਦੀਆਂ ਪਾਰਲੀਮੈਂਟ ਦੀਆਂ ਇਲੈਕਸ਼ਨਾਂ 'ਚ ਕੁਰੂਕਸ਼ੇਤਰਾ ਦੀ ਸੀਟ ਦਿੱਤੀ ਸੀ।
ਹੂੰ
ਉਹ ਕਾਂਗਰਸ ਦੀ ਸੀਟ ਸੀਗੀ, ਜੇਤੂ ਸੀਟ ਸੀਗੀ, ਉਹ ਇਹ ਹਾਰ ਗਏ।
ਹੂੰ
ਇਹਨਾਂ ਨੇ ਇੱਕ ਸੀਟ ਜਿਹੜੀ ਹੈ ਉਹ ਦੇ ਦਿੱਤੀ, ਕਿਉਂਕਿ ਇਹਨਾਂ ਦਾ ਜਿਹੜਾ ਟਰੈਕ ਰਿਕਾਰਡ ਹੈ, ਜਿੰਨੀਆਂ ਵੀ ਇਹਨਾਂ ਨੇ ਚੋਣਾਂ ਲੜੀਆਂ, ਇਹ ਸੁਣਨ ਵਾਲੀ ਗੱਲ ਹੈ, ਜਿੰਨੀਆਂ ਵੀ ਚੋਣਾਂ ਲੜੀਆਂ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ।
ਹੂੰ ਹੂੰ ਜੀ,
ਜਿੰਨੀਆਂ ਵੀ ਅਸੈਂਬਲੀ ਚੋਣਾਂ ਲੜ ਚੁੱਕੇ ਨੇ ਹਰਿਆਣੇ 'ਚ, ਹਾਲਾਂਕਿ ਹਰਿਆਣਾ ਵਿੱਚ ਉਹਦਾ ਕੇਜਰੀਵਾਲ ਦਾ ਘਰ ਹੈ, ਉਹਦੀ ਬਰਥ ਸਟੇਟ ਹੈ, ਪਰ ਚੋਣਾਂ ਵਿੱਚ ਇਹਨਾਂ ਨੂੰ ਹਮੇਸ਼ਾ ਹੀ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈ।
ਹੂੰ
ਤੋ ਇਸ ਕਰਕੇ ਕਾਂਗਰਸ ਨੇ ਇਹ ਰਿਸਕ ਨਹੀਂ ਲਿਆ ਵੀ ਇਹਨਾਂ ਨੂੰ ਅਸੀਂ ਦਸ ਸੀਟਾਂ ਦੇ ਦਈਏ। ਕਾਂਗਰਸ ਦਾ ਜਿਹੜਾ ਸਟੈਂਡ ਹੈ ਉਹ ਮੈਨੂੰ ਕਾਫੀ ਜੈਨੂਅਨ ਲੱਗਦਾ ਵੀ ਜਿੰਨੀਆਂ ਦਿਓਗੇ ਹਾਰ ਜਾਣਗੇ ਤੇ ਉਹ ਬੀਜੇਪੀ ਕੋਲ ਚਲੀਆਂ ਜਾਣਗੀਆਂ।
ਹੂੰ
ਇਸ ਕਰਕੇ ਹੁਣ ਇਹਨਾਂ ਨੇ ਜੋ ਸਾਰੀਆਂ ਸੀਟਾਂ ਤੇ ਕੈਂਡੀਡੇਟ ਖੜੇ ਕਰਨੇ, ਹੁਣ ਇਹਨਾਂ ਕੋਲ ਕੈਂਡੀਡੇਟ ਹੀ ਨਹੀਂ, ਇਹਨਾਂ ਨੇ ਦੂਜੀਆਂ ਪਾਰਟੀਆਂ ਦੇ ਲਿਆ ਤੇ ਆ ਕੇ ਇੱਥੇ ਕੈਂਡੀਡੇਟ, ਇੱਦਾਂ ਥੋੜ੍ਹੀ ਪਾਰਟੀਆਂ ਚੱਲਦੀਆਂ, ਆਪਣਾ ਤੁਹਾਡਾ ਕੇਡਰ ਨਹੀਂ। ਇੱਦਾਂ ਹੀ ਹੁਣ ਜਿਹੜੀ ਤੁਸੀਂ ਸਵਾਲ ਕੀਤਾ ਦਿੱਲੀ ਤੇ, ਦਿੱਲੀ ਤੇ ਅਲਾਇੰਸ ਸੀਗਾ, ਇੰਡੀਆ ਅਲਾਇੰਸ ਸੀਗਾ ਦੋ ਹਜ਼ਾਰ ਚੌਵੀ ਦੀਆਂ ਪਾਰਲੀਮੈਂਟ ਇਲੈਕਸ਼ਨਾਂ 'ਚ, ਉਹ ਸਾਰੀਆਂ ਹੀ ਸੀਟਾਂ ਸੱਤ ਦੀਆਂ ਸੱਤ ਹਾਰ ਗਏ।
ਹੂੰ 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 ਹੂੰ
ਹੁਣ ਆਮ ਆਦਮੀ ਪਾਰਟੀ ਅਤੇ ਕੇਜਰੀਵਾਲ ਜੀ ਦਾ ਸਟੈਂਡ ਇਹ ਹੈ ਕਿ ਸਾਨੂੰ ਜਿਹੜੀਆਂ ਕਾਂਗਰਸ ਦੀਆਂ ਵੋਟਾਂ ਕਨਵਰਟ ਹੋਣੀਆਂ ਸੀ, ਇੱਧਰ ਪੈਣੀਆਂ ਸੀ, ਸਾਨੂੰ ਨਹੀਂ ਪਈਆਂ, ਇਸ ਕਰਕੇ ਅਸੀਂ ਸਾਰੀਆਂ ਸੀਟਾਂ ਹਾਰ ਗਏ। ਮੈਨੂੰ ਇਹ ਲੱਗਦਾ ਵੀ ਇੰਨੀ ਸਿੰਪਲ ਗੱਲ ਨਹੀਂ, ਕਿਉਂਕਿ ਉਹ ਵੋਟਾਂ ਤਾਂ ਨਹੀਂ ਪਈਆਂ। ਦਿੱਲੀ ਵਿੱਚ ਇੱਕ ਟ੍ਰੈਂਡ ਹੈ ਕਿ ਜਿਹੜੀ ਪਾਰਲੀਮੈਂਟ ਦੀਆਂ ਸੀਟਾਂ ਉਹ ਤੇ ਦਿਓ ਪ੍ਰਾਈਮ ਮਿਨਿਸਟਰ ਨੂੰ, ਹਾਂਜੀ, ਉਹ ਪਹਿਲੇ ਵੀ ਸੱਤ ਉਹਨਾਂ ਕੋਲ ਸੀਗੀਆਂ, ਹੁਣ ਵੀ ਸੱਤ ਲੈ ਗਏ ਦੋ ਹਜ਼ਾਰ ਚੌਵੀ 'ਚ ਵੀ, ਤੇ ਜਿਹੜੀਆਂ ਅਸੈਂਬਲੀ ਦੇ ਵਿੱਚ ਹੈ ਉਹ ਕੇਜਰੀਵਾਲ ਨੂੰ।
ਹੂੰ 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 ਹੂੰ
ਹੁਣ ਇਹ ਦੇਖਿਆ ਜਾਏਗਾ ਕਿ ਇਹ ਚੋਣਾਂ ਨਵੰਬਰ 'ਚ ਹੁੰਦੀਆਂ ਜਾਂ ਫਰਵਰੀ ਵਿੱਚ, ਜੋ ਇਹਨਾਂ ਦੀ ਬਣਦਾ ਸਮਾਂ, ਤੋਂ ਫਰਵਰੀ ਵਿੱਚ ਹੁੰਦੀਆਂ, ਉਹਦੇ ਵਿੱਚ ਕੀ ਤੀਜੀ ਵਾਰੀ ਆ ਸਕਦਾ ਅਰਵਿੰਦ ਕੇਜਰੀਵਾਲ?
ਹੂੰ
ਕਿਉਂਕਿ ਹਾਲਾਤ ਬੜੇ ਬਦਲਦੇ ਰਹਿੰਦੇ ਨੇ ਔਰ ਉਹ ਦੇਖਣਾ ਪਏਗਾ। ਉਹ ਤੇ ਸਿਚੁਏਸ਼ਨ ਜਦੋਂ ਚੋਣਾਂ ਅਨਾਉਂਸ ਹੋ ਜਾਣ ਇਹਨਾਂ ਨੂੰ ਤੇ ਇਹ ਕਰਨ ਅਸੈਂਬਲੀ ਦਾ ਜੋ ਵੀ ਕਰਨਾ ਇਹਨਾਂ ਨੇ ਫੈਸਲਾ ਲੈਣ, ਇਹ ਤੇ ਰਿਕਮੈਂਡ ਕਰਨਗੇ, ਅਸੈਂਬਲੀ ਤੇ ਡਿਸੋਲਵ ਕਰਨਗੇ ਨਹੀਂ, ਇਹ ਤੇ ਸਿਰਫ ਰਿਕਮੈਂਡ ਕਰਨਗੇ ਕੈਬਨਿਟ ਇਲੈਕਸ਼ਨ ਕਮਿਸ਼ਨ ਨੂੰ ਤੇ ਗਵਰਨਮੈਂਟ ਆਫ ਇੰਡੀਆ ਨੂੰ ਵੀ ਇਹ ਚੋਣਾਂ ਕਰਾਈਆਂ ਜਾਣ।
ਹੂੰ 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 ਹੂੰ
ਤੋ ਇਹਨਾਂ ਦੀ ਜਿਹੜੀ ਰਿਕਮੈਂਡੇਸ਼ਨ ਹੈ ਉਹ ਤੇ ਰੋਕ ਦੇਗਾ ਲੈਫਟੀਨੈਂਟ ਗਵਰਨਰ ਕੋਲ ਦੇ ਥਰੂ ਜਾਣੀ ਹੈ, ਤੇ ਉਹ ਤੇ ਉਹੀ ਲਿਖ ਦੇਗਾ ਵੀ ਨਹੀਂ ਚਾਹੀਦੀ।
ਹੂੰ ਹੂੰ ਹੂੰ
ਸੋ ਇਸ ਕਰਕੇ ਇਹ ਤੇ ਹੁਣ ਇਹ ਪਹਿਲੇ ਚੀਫ ਮਿਨਿਸਟਰ ਨਵਾਂ ਚੁਣ ਲੈਣ, ਤਾਂ ਜੋ ਇਹਨਾਂ ਦੀ ਸਰਕਾਰ ਆਪਣਾ ਸਮਾਂ ਪੂਰਾ ਕਰੇ।
ਹੂੰ
ਬਾਕੀ ਤੇ ਇਹ ਸਾਰਾ ਕੁਝ ਪ੍ਰੋਪੇਗੰਡੇ ਲਈ ਕਰ ਰਿਹਾ ਕੇਜਰੀਵਾਲ, ਆਪਣੇ ਆਪ ਨੂੰ ਹੀਰੋ ਦੱਸਣ ਦੀ ਕੋਸ਼ਿਸ਼ ਕਰ ਰਿਹਾ।
ਹੂੰ
ਤੁਸੀਂ ਇਹ ਦੇਖੋ ਵੀ ਆਪਣੇ ਆਪ ਨੂੰ ਸ਼ਹੀਦ ਭਗਤ ਸਿੰਘ ਨਾਲ ਆਪਣਾ ਮੁਕਾਬਲਾ ਕਰ ਰਿਹਾ ਵੀ ਉਹ ਵੀ ਜੇਲ੍ਹ 'ਚ ਸੀਗੇ। ਉਹ ਜੇਲ੍ਹ ਵਿੱਚ ਦੇਸ਼ ਦੀ ਆਜ਼ਾਦੀ ਲਈ ਸੀਗੇ, ਉਹ ਦੇਸ਼ ਦੀ ਯਾਨੀ ਕਿ ਰਾਜ ਸੱਤਾ ਹਥਿਆਣ ਲਈ ਨਹੀਂ ਸੀਗੇ।
ਹੂੰ ਹੂੰ
ਉਹਨਾਂ ਨੇ ਜੇ ਬੰਬ ਵੀ ਸੁੱਟੇ ਅਸੈਂਬਲੀ 'ਚ, ਉਹਨਾਂ ਨੂੰ ਫਾਂਸੀ ਵੀ ਹੋਈ ਹੈ, ਸਭ ਕੁਝ ਹੋਈ ਹੈ, ਤਾਂ ਉਹ ਸਾਰੇ ਭਾਰਤ ਦੀ ਆਜ਼ਾਦੀ ਦੀ ਲੜਾਈ ਵਿਦੇਸ਼ੀਆਂ ਦੇ ਵਿਰੁੱਧ, ਅੰਗਰੇਜ਼ਾਂ ਦੇ ਵਿਰੁੱਧ ਲੜ ਰਹੇ ਸੀ।
ਹੂੰ
ਇਹ ਇਹਦੀ ਕੀ ਲੜਾਈ ਹੈ? ਇਹਨੇ ਤੇ ਦੋ ਸੌ ਤੀਹ ਕਰੋੜ ਰੁਪਏ ਦਾ ਕਿ ਇਸ ਤੋਂ ਵੀ ਜ਼ਿਆਦਾ ਪੈਸੇ ਦਾ ਤੇ ਇਹਨੇ ਆਪਣਾ ਬੰਗਲੋ ਬਣਾਇਆ, ਘਰ।
ਘਪਲਾ ਕੀਤਾ। ਹੂੰ
ਇਹਨਾਂ ਦਾ ਭਗਤ ਸਿੰਘ ਨਾਲ ਕੀ ਮੁਕਾਬਲਾ ਹੋ ਸਕਦਾ?
ਹੂੰ
ਜਿੱਥੇ ਨਾਂ ਤੇ ਰੱਖਿਆ ਹੋਇਆ ਆਮ ਆਦਮੀ ਪਾਰਟੀ, ਸਿੰਬਲ ਲੈ ਲਿਆ ਝਾੜੂ ਦਾ, ਤੇ ਜਿਹੜਾ ਘਰ ਬਣਾਇਆ ਚੀਫ ਮਿਨਿਸਟਰ ਨੇ, ਸਰਕਾਰ ਦਾ ਪੈਸਾ ਲੱਗਾ ਨਾ, ਲੋਕਾਂ ਦਾ ਪੈਸਾ ਲੱਗਾ, ਉਹਦੇ ਤੇ ਤੁਸੀਂ ਦੋ ਸੌ ਤੀਹ ਕਰੋੜ ਰੁਪਈਆ ਲਾਤਾ।
ਹੂੰ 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 ਹੂੰ
ਇਹ ਮੈਨੂੰ ਤੁਸੀਂ ਇਹ ਗੱਲ ਕਿਸੇ ਦੇ ਵੀ ਗੱਲ ਚੋਂ ਨਹੀਂ ਲੰਘਦੀ ਕਿ ਇੰਨਾ ਮਹਿੰਗਾ ਘਰ ਤੁਸੀਂ ਕਿਸ ਤਰ੍ਹਾਂ ਹੋ ਸਕਦਾ।
ਹੂੰ
ਤੁਸੀਂ ਦੇਖੇ ਨਾ, ਹਰਿਆਣੇ ਦੇ ਚੀਫ ਮਿਨਿਸਟਰ ਦੇ ਵੀ ਅਸੀਂ ਘਰਾਂ 'ਚ ਗਏ ਹਾਂ, ਅਸੀਂ ਪੰਜਾਬ ਦੇ ਚੀਫ ਮਿਨਿਸਟਰ ਦਾ ਵੀ ਘਰਾਂ 'ਚ ਗਏ ਹਾਂ, ਠੀਕ ਹੈ, ਉਹਨਾਂ ਦੇ ਬੜੇ ਸਧਾਰਨ ਘਰ ਔਰ ਸਰਕਾਰੀ ਬਿਲਡਿੰਗਾਂ ਦੀ ਤਰ੍ਹਾਂ ਬਣੇ।
ਹੂੰ ਹੂੰ ਸਰਕਾਰੀ ਰਿਹਾਇਸ਼ਾਂ ਨੇ। ਹੂੰ ਹੂੰ
ਕੈਬਨਿਟ ਦੀਆਂ ਮਿਨਿਸਟਰਾਂ ਦੇ ਵੀ ਕੋਠੀਆਂ ਉੱਦਾਂ ਦੀਆਂ, ਸਿਰਫ ਚੀਫ ਮਿਨਿਸਟਰ ਦੀ ਕੋਠੀ ਨਾਲ ਸਿਰਫ ਇਹ ਮੀਟਿੰਗਾਂ ਲਈ ਕਮਰੇ ਐਕਸਟਰਾ ਐਡ ਕੀਤੇ ਹੋਏ, ਹਾਲ ਬਣਾਏ ਨੇ ਮੀਟਿੰਗਾਂ ਲਈ, ਕੈਬਨਿਟ ਮੀਟਿੰਗ ਵੀ ਹੋ ਸਕਦੀ ਹੈ।
ਹੂੰ ਹੂੰ
ਕੋਈ ਲੋਕਾਂ ਨੂੰ ਮਿਲਣ ਲਈ ਵੱਡੇ ਹਾਲ ਬਣਾਏ ਨੇ ਕਿ ਜਿੱਥੇ ਕਿ ਸਭ ਪਾਸੋਂ ਲੋਕ ਆ ਜਾਣ ਮਿਲਣ ਤੇ ਉਹਨਾਂ ਦੀ ਚੀਫ ਮਿਨਿਸਟਰ ਨਾਲ ਆਹਮਣੇ ਸਾਹਮਣੇ ਗੱਲ ਹੋ ਜਾਏ, ਔਰ ਉਹ ਹੈਗਾ।
ਹੂੰ
ਪਰ ਉਹ ਘਰ ਵੀ ਦੋਨੋਂ ਮੁੱਖ ਮੰਤਰੀਆਂ ਦੇ ਦੇਖ ਲਓ, ਦੋ ਸੌ ਤੀਹ ਕਰੋੜ ਰੁਪਏ ਵਾਲੇ ਨਹੀਂ।
ਹੂੰ ਹੂੰ
ਤੋ ਇਹਨਾਂ ਦਾ ਆਪਣੇ ਆਪ ਨੂੰ ਇਹ ਫੋਟੋ ਲਾ ਕੇ ਪਿੱਛੇ ਸ਼ਹੀਦ ਭਗਤ ਸਿੰਘ ਦੀ ਔਰ ਡਾਕਟਰ ਅੰਬੇਦਕਰ ਦੀ ਖਬਰ ਲਾ ਕੇ ਫੋਟੋਆਂ ਦਫ਼ਤਰਾਂ ਤੇ ਮਕਾਨ ਜਿਹੜੇ ਕਿੱਦਾਂ ਦੇ ਬਣਾਏ ਨੇ।
ਹੂੰ
ਇਸ ਲਈ ਇਹਨਾਂ ਦੀ ਜਿਹੜੀ ਬਿਰਤੀ ਹੈ ਉਹ ਪ੍ਰਗਟਾਉਂਦੀ ਹੈ ਜਿਹੜਾ ਘਰ ਤੇ ਕੈਸਾ।
ਹੂੰ
ਇਹ ਬੜੀ ਇਹਦੀ ਆਲੋਚਨਾ ਹੋ ਰਹੀ ਹੈ ਜਿਹੜਾ ਉਹਨੇ ਆਪਣੇ ਆਪ ਨੂੰ ਸ਼ਹੀਦ ਆਜ਼ਮ ਜਿਹੜਾ ਭਗਤ ਸਿੰਘ ਨਾਲ ਆਪਣਾ ਮੁਕਾਬਲਾ ਕੀਤਾ, ਇਹ ਉਹਦੇ ਮੁਕਾਬਲੇ 'ਚ ਕਿੱਥੇ ਆ ਸਕਦੇ?
ਹੂੰ ਬਿਲਕੁਲ ਬਿਲਕੁਲ। ਬਹੁਤ ਸ਼ੁਕਰੀਆ ਸਰ ਸਮਾਂ ਦਿੱਤਾ। ਤਾਂ ਇਹ ਗੱਲ ਜ਼ਰੂਰ ਹੈ, ਖੁਦ ਨੂੰ ਭਗਤ ਸਿੰਘ ਕਹਿਣ ਨਾਲ ਕੋਈ ਭਗਤ ਸਿੰਘ ਨਹੀਂ ਬਣ ਜਾਂਦਾ। ਕਹਿੰਦੇ ਖਾਣੀਏ ਖਾਣੇ ਖੀਰੇ, ਗੱਲਾਂ ਭਗਤ ਸਿੰਘ ਦੀਆਂ। ਤਾਂ ਦਿੱਲੀ ਦੇ ਗਵਰਨਰ ਜਿਹੜੇ ਨੇ ਐਲ ਜੀ ਵੀ ਕੇ ਸਕਸੇਨਾ, ਉਹਨਾਂ ਨੂੰ ਕਿਸ ਤਰੀਕੇ ਨਾਲ ਕਹਿੰਦੇ ਨੇ, ਡੀਲ ਕਰਦੇ ਨੇ ਕਿ ਅਸਤੀਫਾ ਇਸ ਤਰੀਕੇ ਨਾਲ ਹੁੰਦਾ ਹੈ, ਹੋਰ ਕੋਈ ਮੁੱਖ ਮੰਤਰੀ ਆਉਂਦਾ ਜਾਂ ਨਹੀਂ, ਕਿ ਉਹਨਾਂ ਦੀ ਜਿਹੜੀ ਇਹ ਚਾਲ ਹੈ ਜਿਸ ਤਰੀਕੇ ਨਾਲ ਸਰ ਨੇ ਕਿਹਾ ਕਾਮਯਾਬ ਹੁੰਦੇ ਨੇ ਜਾਂ ਨਹੀਂ, ਇਸ ਦੇ ਵਿੱਚ ਦੇਖਣਾ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ, ਕਿਉਂਕਿ ਅੱਜ ਸ਼ਾਮ ਨੂੰ ਜਾਂ ਕੱਲ੍ਹ ਨੂੰ ਮੁੱਖ ਮੰਤਰੀ ਨਵਾਂ ਦਿੱਲੀ ਨੂੰ ਮਿਲ ਜਾਏਗਾ। ਕੌਣ ਹੋਏਗਾ ਇਹ ਵੀ ਵੱਡਾ ਸਵਾਲ ਹੈ, ਪਰ ਹੁਣ ਇਸ ਤੇ ਮਾਇਨੇ ਕੀ ਨਿਕਲਣ ਵਾਲੇ ਨੇ, ਕਿਸ ਨੂੰ ਫਾਇਦਾ ਹੋਏਗਾ, ਕਿਸ ਨੂੰ ਨੁਕਸਾਨ ਹੋਏਗਾ, ਇਹ ਵੀ ਸਭ ਤੋਂ ਵੱਡੇ ਸਵਾਲ ਨੇ।